ਕਲੋ ਜੀ ਮੇਰਾ ਭਤੀਜਾ ਜਾਇ ਸੁਖਵਿੰਦਰ ਸਿੰਘ ਤਕਰੀਬ ਕੱਲ ਸ਼ਾਮ ਨੂੰ ਤਕਰੀਬਨ 6:30 ਵਜੇ ਗੁਰਦੁਆਰਾ ਬਾਬਾ ਮੱਕਾ ਸਾਹਿਬ ਗਿਆ ਕਿ ਮੈਂ ਸੇਵਾ ਕਰਨੀ ਸਾਰੀ ਰਾਤ ਉੱਥੇ ਸੇਵਾ ਕਰਦਾ ਰਿਹਾ ਸਾਰੀ ਰਾਤ ਉੱਥੇ ਰਿਹਾ ਹਾਂ 10 ਵਜੇ ਨਾਲ ਫੋਨ ਵੀ ਕੀਤਾ ਤੇ ਉਹ ਮੁੰਡਾ ਨਾਲ ਦਾ ਕਹਿੰਦਾ ਇੱਥੇ ਸਾਡੇ ਲੱਗ ਗਿਆ ਤੁਸੀਂ ਬੇਗਾਨਾ ਕਰੋ ਬਹੁਤ ਵਧੀਆ ਕੰਮ ਕਰਦੇ ਆ ਕਰਦਾ ਰਿਹਾ ਫਿਰ 6 ਵਜੇ ਤਕਰੀਬਨ ਜਦੋਂ ਦਿਨ ਚੜ੍ਹਿਆ ਤੇ 6:30 ਵਜੇ ਇੱਕ ਸਰਬਜੀ ਸਰਬਜੋ ਸਿੰਘ ਮੋਨੂ ਪੁੱਤਰ ਗਰਮੇਸ਼ ਸਿੰਘ ਆ ਉਨੇ ਦੇ ਕੰਨ ਚ ਫੂਕ ਮਾਰੀ ਵੀ ਆ ਚਲੀਏ ਉਹਦੇ ਮੋਟਰਸਾਈਕਲ ਤੇ ਬਹਿ ਕੇ ਉਹ ਇਹਨੂੰ ਘਰ ਲੈ ਗਿਆ ਘਰ ਜਾ ਕੇ ਇਹਨਾਂ ਦੇ ਘਰ ਪਤਾ ਨਹੀਂ ਕੀ ਇਹਨਾਂ ਟੀਕਾ ਲਾਇਆ ਉਹਨੂੰ ਕੀ ਦਿੱਤਾ ਕੀ ਨਹੀਂ ਦਿੱਤਾ ਇਹ ਕੁਦਰਤ ਜਾਣਦੀ ਆ ਆਪਣੇ ਲੜਿਆ ਕੇ ਘਰ ਸਵਾਲ ਦਿੱਤਾ ਮੰਜੀ ਦੇ ਤੇ ਅਸੀਂ ਸਾਰਾ ਦਿਨ ਮੁੜ ਕੇ ਲੱਭਦੇ ਰਹੇ ਆ ਦੋ ਤਿੰਨ ਵਾਰਾਂ ਪੈਲੀਆਂ ਚ ਵੀ ਗਏ ਆ ਇਹਦੇ ਘਰ ਵੀ ਗਏ ਆ ਨੇ ਦੱਸਿਆ ਨਹੀਂ ਸਾਨੂੰ ਵੀ ਸਾਡੇ ਘਰ ਵਾ ਉਥੋਂ ਦੀ ਉਹ ਭਰਾ ਹਰਜਿੰਦਰ ਸਿੰਘ ਉਹ ਵਾਪਸ ਆ ਗਿਆ ਤਕਰੀਬਨ ਮੁੜ ਕੇ ਨੇ 11:30 ਵਜੇ ਇੱਕ ਮੁੰਡਾ ਰਵਿੰਦਰ ਆ ਉਹਨੂੰ ਫੋਨ ਕੀਤਾ ਇਹ ਸੋਖਾ ਠੀਕ ਨਹੀਂਗਾ ਇਹਨੂੰ ਆਣ ਕੇ ਦੇਖੋ ਅਸੀਂ ਤਕਰੀਬਨ 12:30 ਵਜੇ ਨਾ ਸਵਾ 12:00 ਵਜੇ ਫੋਨ ਕੀਤਾ 12:30 ਅਸੀਂ ਉੱਥੇ ਪਹੁੰਚ ਗਏ ਜਾ ਕੇ ਵੇਖਿਆ ਤੇ ਇਹਦਾ ਸਾਹ ਜਿਹੜਾ ਅਸੀਂ ਮਤਲਬ ਰਗਾ ਤੋਂ ਤਾਂ ਹੋ ਗਿਆ ਸੀ ਜਾ ਕੇ ਦੇ ਪੇਟ ਤੇ ਮੜਾ ਜਿਹਾ ਹੱਥ ਮਾਰਿਆ ਉਹਦੇ ਨਾਸਾਂ ਚ ਲਹੂ ਵਗੰਡਿਆ ਪਿਆ ਇਹ ਹੁਟਕੜਾ ਜਾਇਆ ਤੇ ਉਸੇ ਵੇਲੇ ਖਤਮ ਤੇ ਉਹ ਆਖਣ ਲੈ ਜੋ ਅਸੀਂ ਆਹ ਕਿੱਥੇ ਲੈ ਜਾਈਏ ਅਸੀਂ ਪੁਲਿਸ ਨੂੰ ਇਹ ਕਾਰਵਾਈ ਫੋਨ ਕੀਤਾ ਪੁਲਿਸ ਆਈ ਉੱਥੇ ਉਹਨਾਂ ਨੇ ਕਾਰਵਾਈ ਕੀਤੀ ਹੈ 174 ਦਾ 174 ਦੀ ਸੰਧ ਸੰਤ ਕਹਿਣ ਲਈ ਹੁਣ ਪੋਸਟਮਾਰਸ਼ ਹੋਣਾ ਪੋਸਟਮਾਰਸ਼ ਅੱਜ ਛੁੱਟੀ ਆ ਕੱਲੋਂ ਸ਼ਾਇਦ ਛੁੱਟੀ ਆ ਕੱਲ ਨਾ ਹੋਵੇ ਪਰਸਨ ਹੋਊਗਾ ਕੀ ਆਉਂਦੀ ਉਹਦੇ ਵਿੱਚ ਰਿਪੋਰਟ ਉਹਦੇ ਆਧਾਰ ਤੇ ਆਂਦੇ ਜੋ ਕੁਝ ਹੋਣਾ ਜੋ ਪਰਚਾ ਹੋਣਾ ਉਹਦੇ ਆਧਾਰ ਤੇ ਹੋਣਾ ਮੁੰਡੇ ਦੀ ਉਮਰ 25 ਸਾਲ ਦੀ ਕੋਈ ਪਹਿਲਾਂ ਵੀ ਨਸ਼ੇ ਦਾ ਆਦੀ ਸੀ ਪਹਿਲੇ ਨਸ਼ੇ ਦਾ ਆਦੀ ਸੀ ਜੀ ਅੱਜ ਤੋਂ ਤਕਰੀਬਨ ਤਕਰੀਬਨ ਸਾਲ 6 ਮਹੀਨੇ ਪਹਿਲਾਂ ਅਸੀਂ ਉਹਨੂੰ ਕੈਂਪ ਚ ਰੱਖਿਆ ਸੀ ਹੁਣ ਇਹਨੂੰ ਤਕਰੀਬਨ ਡੇਢ ਦੋ ਮਹੀਨੇ ਹੋ ਗਏ ਘਰ ਆਇਆ ਇਹਨੂੰ ਹੁਣ ਬਿਲਕੁਲ ਅਸੀਂ ਸੰਤੋਖਤ ਹਾਂ 99% ਬਿਲਕੁਲ ਹੀ ਕਿ ਹੁਣ ਸਾਡਾ ਮੁੰਡਾ ਇਹ ਕੰਮ ਨਹੀਂ ਕਰਦਾ ਦੇਖਦੇ ਤੇ ਹੁਣ ਪਤਾ ਨਹੀਂ ਕੀ ਕਾਰਵਾਈ ਕਰਤੀ ਆ ਉਹ ਬਿਲਕੁਲ ਡੈਡ ਹੋ ਗਿਆ ਤੇ ਬੱਚਾ ਇਹਦੇ ਨਹੀਂ ਆਉਣਾ ਪਰ ਅਸੀਂ ਇਹ ਪ੍ਰਸ਼ਾਸਨ ਨੂੰ ਸਰਕਾਰ ਨੂੰ ਇਹ ਬੇਨਤੀ ਕਰਦੇ ਆ ਕਿ ਆ ਜਿਹੜਾ ਨਸ਼ੇ ਦਾ ਇਹਦਾ ਥੋੜਾ ਜਆ ਜਿੱਦਾਂ ਤੁਸੀਂ ਮਹਿਮ ਚਲਾਈਏ ਥੋੜੀ ਜੀ ਸਖਤੀ ਕਾਰਵਾਈ ਕਰੋ ਕਿ ਕੋਈ ਜਿਹੜਾ ਇੱਕ ਨਾ ਫੜ ਲੈਂਦੇ ਉਹਨੂੰ ਛੱਡੋ ਨਾ ਜਾਂ ਉਹਦੀ ਜਮਾਨਤ ਨਾ ਹੋਵੇ ਸਾਲ ਦੀ ਸਾਲ 6 ਮਹੀਨੇ ਅੰਦਰ ਰਵੇ ਉਹ ਆਣ ਕੇ ਦੱਸੇ ਜਾਣ ਕੇ ਕਿਸੇ ਨੂੰ ਵੀ ਮੈਂ ਅੰਦਰ ਆਵਾ ਤੇ ਥੋੜੀ ਜੀ ਪਿੰਡ ਪਿੰਡਾਂ ਦੇ ਵਿੱਚ ਖਾ ਖਰ ਕੇ ਪਿੰਡਾਂ ਦੇ ਵਿੱਚ ਸ਼ਹਿਰਾਂ ਇਸ਼ਾਰਾ ਜ ਨਹੀਂ ਪਿੰਡਾਂ ਜਾਣ ਕੇ ਪੁਲਿਸ ਚੱਕਰ ਮਾਰੇ ਦਿਨ ਰਾਤ ਦੋ ਦੋ ਟਾਈਮ ਚਾਰ ਟਾਈਮ ਚੱਕਰ ਮਾਰੇ ਜਿਹੜੇ ਨਸ਼ਈ ਆ ਜਿਹੜੇ ਖਾਂਦੇ ਆ ਜਾਂ ਵੇਚਦੇ ਆ ਉਹਨਾਂ ਨੂੰ ਫੜੇ ਉਹਨਾਂ ਨੂੰ ਕੰਡੇ ਘਰਾਂ ਤੋਂ ਬਾਹਰ ਅਸੀਂ ਇੱਕ ਪ੍ਰਸ਼ਾਸਨ ਕੋਲ ਮੰਗ ਕਰਦੇ ਆ ਸਰਕਾਰ ਨੂੰ ਮੰਗ ਕਰਦੇ ਆ ਆ ਤੇ ਸਾਡੇ ਦੇ ਘਰ ਪਰ ਬਾਦ ਹੋ ਗਿਆ ਜੀ ਅਸੀਂ ਜਿਹੜੇ ਆਉਣ ਵਾਲੀ ਦਿੱਗੀਆਂ ਪੀੜੀ ਉਹਨਾਂ ਨੂੰ ਅਸੀਂ ਇੱਕ ਇੰਨੇ ਆ ਵੀ ਆਪਣੇ ਬੱਚੇ ਬਚਾ ਲਓ ਉਹ ਚਾ ਲਓ ਬੱਚੇ ਇਹਨਾਂ ਕੋ ਨਸ਼ੇ ਵਾਲਿਆ ਕੋ ਬਚਾ ਲਓ ਅਸੀਂ ਪੁਲਿਸ ਨੂੰ ਬੇਨਤੀ ਕਰਦੇ ਆ ਪੋਲ ਸ ਸਾਡੇ ਭੈਣ ਭਰਾ ਵਾ ਤੇ ਕਹਿੰਦੇ ਸਾਡੀ ਮਦਦ ਕਰਨ ਜਰੂਰ ਮਦਦ ਸਾਡੀ ਕਰਨਾ ਸਰਕਾਰ ਨੂੰ ਵੀ ਤੇ ਪ੍ਰਸ਼ਾਸਨ ਨੂੰ ਵੀ ਤੇ ਅਸੀਂ ਵੇਚਣਾ ਆ ਨੂ ਵੀ ਨਾ ਲੋਕਾਂ ਦੇ ਬੱਚਿਆਂ ਨੂੰ ਬਰਬਾਦ ਕਰੋ ਇਹ ਬੱਚੇ ਬੜੇ ਔਖੇ ਪਲਦੇ ਆ ਬੜੇ ਔਖੇ ਮਿਲਦੇ ਆ ਜੁਜ 25 ਸਾਲ ਦਾ ਸਮਾਜਿਕ ਦਾ ਜਵਾਨ ਬੱਚਾ ਜਿਹੜਾ ਘਰੋਂ ਤੇ ਚੱਲਣਾ ਉਹ ਘਰਾਂ ਨੂੰ ਪੁੱਛਿਆ ਜਾਤਾਗਾ ਬਹੁਤ ਵੱਡ ਮੱਦ ਭਾਗੀ ਇਹ ਘਟਨਾ ਹੋਈ ਆ ਦੇਖੋ ਜੀ ਇਹ ਪੰਡਾਲ ਦੇ ਵਿੱਚ ਪ੍ਰਸ਼ਾਸਨ ਨੂੰ ਬਹੁਤ ਸ਼ਕਤੀ ਨਾਲ ਕੋ ਐਕਸ਼ਨ ਲੈਣਾ ਚਾਹੀਦਾ ਇਹ ਜਿਹੜਾ ਨਸ਼ੇ ਆਦੇ ਵਿਰੁੱਧ ਜਿਹੜੀ ਮਹਾਮਾਇ ਨੂੰ ਬਹੁਤ ਸ਼ਕਤੀਪੂਰਵਕ ਵਰਤਣਾ ਚਾਹੀਦਾ ਜੀ। ਤਕਰੀਬ ਕੋਈ 2:3 1 ਵਜੇ ਇੱਕ ਫੋਨ ਆਇਆ ਤੇ ਇਸ ਤਰ੍ਹਾਂ-ਤਰ੍ਹਾਂ ਕਰਕੇ ਕਿਸ ਜਿੰਦਰ ਸਿੰਘ 22-27 ਸਾਲ ਉਮਰ ਦਾ ਨਾਮ ਦਾ ਲੱਗਿਆ ਜਿਹੜਾ। ਉਹਦੀ ਮੌਤ ਹੋ ਗਈ ਐ ਤੇ ਅਸੀਂ ਜਿਹੜਾ ਉਹਦੇ ਪਾਇਆ ਸੁਖਦੇਵ ਸਿੰਘ। ਉਹਦੇ ਬਿਆਨ ਆਪਾਂ ਕਲੰਬੰਦ ਕੀਤੇ ਆ। ਉਹਦੇ ਬਿਆਨਾਂ ਦੇ ਆਧਾਰ ਤੇ ਜਿਹੜਾ ਵਾ ਉਹ ਸਹੀ ਹਾਲਾਤ ਜਾਣਨ ਲਈ ਕਿ ਇਹ ਮੌਤ ਜਿਹੜੀ ਆ ਕਿਵੇਂ ਹੋਈ ਹੈ 194 BN SS ਦੇ ਤਹਿਤ ਕਾਰਵਾਈ ਕਰ ਰਹੇ ਆ ਉਸ ਸਮਟਨ ਦੀ ਰਿਪੋਰਟ ਵਿੱਚ ਜਿਹੋ ਜਿਹੇ ਹਾਲਾਤ ਆਉਣਗੇ ਉਸ ਦੇ ਮੁਤਾਬਕ ਕਾਰਵਾਈ ਕੀਤੀ ਜਾਏ ਘਰ ਦੇ ਵਿੱਚ ਸੀ ਉਹ ਇਹਦਾ ਕੋਈ ਦੋਸਤ ਸੀ ਉਹਦੇ ਘਰ ਦੇ ਉਹ ਦੋਸਤ ਉਹ ਇਕੱਠੇ ਸੀਗੇ ਰਹਿੰਦੇ ਉਸ ਘਰ ਇਕੱਠੇ ਸਤੇ